ਇੱਕ ਸਰਪ੍ਰਾਈਜ਼।
ਇਹ ਕੀ ਆ?
ਗਿਫਟ ਆਇਆ ਤੁਹਾਡੇ ਵਾਸਤੇ, ਦੇਖੋ। ਮੈਂ ਆਰਡਰ ਕੀਤਾ ਹੈ ਤੁਹਾਡੇ ਤੇ ਚੋਰੀ ਚੋਰੀ, ਤੁਹਾਨੂੰ ਨੀ ਪਤਾ ਲੱਗਣ ਦਿੱਤਾ।
ਅੱਛਾ,
ਹਮ।
ਆਹ ਤੇ ਲੱਗਦਾ ਕੁਛ ਲੈਪਟਾਪ ਆਇਆ।
ਹੈਂ?
ਲੈਪਟਾਪ ਹੈ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਠਾਕ ਹਾਂ, ਵਧੀਆ ਸਾਰੇ। ਘਰ ਦਾ ਕੰਮ ਵੀ ਤੁਹਾਨੂੰ ਪਤਾ ਪਾਇਆ ਤੇ ਉਹ ਕੰਪਲੀਟ ਹੋ ਜਾਣਾ ਦੋ ਚਾਰ ਦਿਨ ਦੇ, ਇੱਕ ਦੋ ਦਿਨ ਲੱਗਣਾ ਹੋਰ ਬਸ। ਲੋਹੇ ਦਾ ਕੰਮ, ਗਰਿੱਲਾਂ ਦਾ ਕੰਮ ਖਤਮ ਹੋ ਜਾਣਾ। ਮੁੜ ਕੇ ਆਪਾਂ ਫਿਰ ਦੇਖਾਂਗੇ ਟਾਇਲ ਸ਼ੈਲ ਦਾ ਚਾਹੇ ਰੰਗ ਰੁੰਗ ਦਾ, ਫਰੰਟ ਦਾ, ਜਿਵੇਂ ਵੀ ਹੈ ਨਾ। ਹੋਰ ਕਿਵੇਂ ਹੋ ਸਾਰੇ? ਵਧੀਆ। ਤੇ ਆ ਜਾਓ ਫਿਰ, ਚਾਹ ਪਾਣੀ ਪੀ ਲਓ। ਇੱਧਰ ਮੇਰੀ ਚਾਹ, ਇੱਧਰ ਕਰਨ ਦੀ ਚਾਹ ਆ ਗਈ। ਹਾਂਜੀ।
ਹੋਰ ਵਧੀਆ, ਸਾਰੇ ਠੀਕ ਠਾਕ।
ਹਰਫਤਿਹ ਵੀ ਸੁੱਤਾ, ਟਾਈਮ ਹੋਇਆ ਸਾਢੇ ਸੱਤ, ਪੌਣੇ ਅੱਠ ਦਾ। ਉਹ ਸੁੱਤਾ, ਉਹਨੇ ਉੱਠਣਾ ਨੌ ਕੁ ਵਜੇ। ਥੋੜ੍ਹਾ ਬਹੁਤ ਜਿਹੜਾ ਕੰਮ ਕਰਨ ਵਾਲਾ ਕਰ ਲਾ, ਝਾੜੂ ਪੋਚਾ ਕਰਨ ਵਾਲਾ, ਜਿਹੜਾ ਕੰਮ ਕਰਨ ਵਾਲਾ ਕਰ ਲਓ।
ਹਮ।
ਰੋਟੀ ਪਾਣੀ ਲਾ ਕੇ ਖਾ ਲੈਂਦੇ, ਨਾਸ਼ਤਾ ਕਰ ਲਈ ਸਵੇਰ, ਨਹੀਂ ਤੇ ਫਿਰ ਉਹਨੇ ਪਰੇਸ਼ਾਨ ਕਰਨਾ।
ਹਮ।
ਚਲੋ, ਅਜੇ ਵੀਰ ਆਏ ਨਹੀਂ ਗੇ ਕੰਮ ਵਾਲੇ। ਇੱਥੇ ਗਰਿੱਲਾਂ ਜਿਹੜੀਆਂ ਬਣਾਉਣੇ ਆ, ਇਹ ਲੋਹੇ ਦੀਆਂ ਬਣਾ ਲਈ ਮੈਂ।
ਨਹੀਂ, ਸਟੀਲ।
ਸਟੀਲ ਦੀ।
ਉਹ ਸੋਹਣੀਆਂ ਲੱਗਦੀਆਂ। ਨਾਲੇ ਬਾਕੀ ਤੁਸੀਂ ਸਾਰੇ ਜਣੇ ਕਮੈਂਟ ਵਿੱਚ ਦੱਸਿਓ ਕਿ ਇੱਥੇ ਸਟੀਲ ਦੀਆਂ ਗਰਿੱਲ ਸੋਹਣੀ ਲੱਗੇਗੀ ਕਿ ਜਾਂ ਲੋਹੇ ਦੀ।
ਮੈਂ
ਇਹ ਕਹਿੰਦੇ ਪਏ ਲੋਹੇ ਦੀ, ਤੇ ਮੈਂ ਕਿਹਾ ਨਹੀਂ, ਸਟੀਲ ਦੀਆਂ ਸੋਹਣੀਆਂ ਲੱਗਣੀਆਂ ਅੰਦਰ ਬਾਹਰ ਸ਼ੀਸ਼ੇ ਦੇ ਅੰਦਰ।
ਲੋਹੇ ਲੋਹੇ ਦੀ ਜਿਹੜੀ ਗਰਿੱਲ ਹੈ ਨਾ, ਉਹ ਥੋੜ੍ਹੀ ਲੋਹੇ ਦੀ ਲੋਹੇ ਦੀ ਗਰਿੱਲ ਥੋੜ੍ਹੀ ਸਸਤੀ ਬਣ ਜਾਂਦੀ ਹੈ ਅਤੇ ਇਹ ਸਟੀਲ ਦੀ ਥੋੜ੍ਹੀ ਮਹਿੰਗੀ ਪੈਣੀ ਹੈ।
ਸ਼ੀਸ਼ੇ ਲਾਗੇ ਵਧੀਆ ਲੱਗਦੀ ਸਟੀਲ ਦੀ। ਪਰ ਇਹ ਕਿ ਉਹਨੂੰ ਜੰਗਾਲ ਲੱਗ ਜਾਂਦਾ, ਫੇਰ ਪੇਂਟ ਕਰਨਾ ਪੈਣਾ, ਉਹ ਸ਼ੀਸ਼ੇ ਲਾਗੇ ਸਹੀ ਨਹੀਂ ਲੱਗਣੀ। ਸਟੀਲ ਦੀ ਬਹੁਤ ਹੀ ਜ਼ਿਆਦਾ ਸੋਹਣੀ ਲੱਗਣੀ।
ਚਲੋ ਕੋਈ ਨਹੀਂ, ਦੇਖਦੇ ਹਾਂ ਫਿਰ ਕਿਵੇਂ ਪ੍ਰੋਸੀਜਰ ਬਣਦਾ। ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ ਤੇ ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ। ਲੈ ਵੀ ਭਾਜੀ ਹੁਣੀ ਤਿਆਰ ਹੋ ਗਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਜੇ? ਠੀਕ ਠਾਕ ਜੇ? ਤਿਆਰ ਹੋ ਗਏ ਨਹਾ ਧੋ ਕੇ? ਆਪਾਂ ਤਿਆਰ ਵੀ ਹੋ ਗਏ ਨਹਾ ਧੋ ਕੇ, ਹਨਾ? ਹੁਣ ਦੁੱਧ ਪੀਣਾ ਕਿ ਪੀ ਲਿਆ ਵਾ? ਬੜਾ ਖੁਸ਼ ਹੋਣ ਡਿਆ ਸੋਹਣਿਆ। ਚੂਚੂ ਵੱਲ ਵੇਖਣ ਡਿਆ। ਲੈ ਚੂਚੂ ਆ ਆ ਚੂਚੂ ਆ ਵੀ ਚੂਚੂ ਪੁੱਤ ਦਾ।
ਠੀਕ ਨੇ।
ਲੈ ਵੀ ਸਟੀਲ ਦੀਆਂ ਗਰਿੱਲਾਂ ਕਰਤੀਆਂ ਵੀ ਇਹਨੇ ਰੈਡੀ, ਟਾਂਕੇ ਲਾਤੇ ਆ। ਹੁਣ ਸਟੀਲ ਦਾ ਕੰਮ ਚੱਲਣ ਡਿਆ।
ਮਾਰਾਂ।
ਲੱਖੇ ਆ ਕੇ ਸਾਬਣ।
ਹੈ, ਇਹ ਫਿਨਿਸ਼ਿੰਗ ਦਿੰਦਾ ਵਾ।
ਐਨਕ ਬੜੀ ਜ਼ਬਰਦਸਤ ਲੱਗਣ ਡਿਆ ਇਸ ਦਿਨ। ਪੱਤਾ ਬਦਲਣਾ ਪੈਂਦਾ ਤਾਂ ਬਦਲਣਾ ਵੀ ਪੈਂਦਾ ਲੱਕੀ।
ਬਦਲੇ।
ਇਹ ਆਇਆ ਸਾਬਣ ਜਿਹਾ ਲਾਉਂਦੇ, ਇਹ ਲਾਉਂਦੇ।
ਇਹ ਫਿਨਿਸ਼ਿੰਗ ਵਾਸਤੇ ਹੁੰਦਾ।
ਅੱਛਾ ਅੱਛਾ। ਤੇ ਸਾਬਣ ਜਿਹੜਾ ਲਾਉਂਦੇ ਕਹਿੰਦੇ ਫਿਨਿਸ਼ਿੰਗ ਵਾਸਤੇ ਹੁੰਦਾ, ਕਿਉਂਕਿ ਜਿੱਥੇ ਜੋੜ ਲਾਉਂਦੇ ਆ ਨਾ, ਵਧੀਆ ਤਰੀਕੇ ਦਾ ਜੋੜ ਬਣ ਜਾਂਦਾ ਜ਼ਬਰਦਸਤ। ਤੁਹਾਨੂੰ ਦਿਖਾਲਦੇ ਆ ਹੁਣ। ਲੈ ਵੀ ਫਿਨਿਸ਼ਿੰਗ ਕਰੋ ਚੈੱਕ, ਕਿੰਨੀ ਘੈਂਟ ਆ। ਹਾਂਜੀ, ਆਹ ਮਰਾਲ ਉੱਤੇ ਰੱਖਿਆ, ਕੀ ਗੱਲ ਹੈ? ਇਹ ਮਰਾਲ ਉੱਤੇ ਕਿਉਂ? ਲੈ ਵੀ ਕਰੋ ਚੈੱਕ, ਆ ਵੀ ਸਟੀਲ ਦੀਆਂ ਬਣਾਤੀਆਂ ਆਪਾਂ ਗਰਿੱਲਾਂ ਇੱਧਰ, ਆ ਵੀ ਕਰਤੀ ਆ ਤਿਆਰ, ਇੱਧਰ ਵੀ ਕਰਤੀਆਂ ਤਿਆਰ ਤੇ ਆ ਵੀ ਲਾਤੀ ਇੱਧਰ। ਤੇ ਹੁਣ ਆ ਵੀਰ ਕੋਈ ਜੁਗਾੜ ਬਣਾਉਣ ਦਾ, ਪਤਾ ਨਹੀਂ ਕਾਹਦਾ ਬਣਾਉਣ ਡਿਆ ਜੁਗਾੜ।
ਮੇਰਾ ਯਾਰ ਆਇਆ ਇੱਕ ਹੋਰ। ਅੱਖਾਂ ਵੀ ਦਿਖਾਣਾ ਪਹਾੜੀਆਂ ਲਾਲ ਹੋਈਆਂ ਗਈਆਂ।
ਨਾ ਅੱਖ 'ਚ ਮਾਰਾਂ ਕੈਮਰਾ ਮਾਰਾਂ। ਲੈ ਸਟੀਲ ਦੀ ਗਰਿੱਲ ਬਣਾ ਤੇ ਦਿੱਤੀ ਵੀਰ ਨੇ, ਤੇ ਛੇ ਛੇ ਇੰਚ ਦਾ ਗੈਪ ਪਾਤਾ, ਸੱਤ ਸੱਤ ਇੰਚੀ ਦਾ, ਸੱਤ ਇੰਚ ਦਾ ਗੈਪ ਪਾਇਆ ਇਹਦੇ ਵਿੱਚ। ਉੱਪਰ ਥੱਲੇ ਆਪਾਂ ਟਿਊਬ ਨਹੀਂ ਪਾਈ ਇੱਦਾਂ ਇਸ ਰੁੱਖ, ਇੱਧਰ ਵੀ ਨਹੀਂ ਪਾਈ ਹੈਗੀ। ਤੇ ਕਈ ਵੀਰ ਇੱਥੇ ਵੀ ਪਾ ਦਿੰਦੇ ਨੇ ਅੱਜ ਤੇ ਉਹ ਸਾਰਾ ਫਿਰ ਉਹ ਸਾਡਾ ਵੀ ਇਰਾਦਾ ਪਾਉਣ ਦਾ, ਪਰ ਉਹ ਸਾਰੇ ਸਿਸਟਮ ਜਾਂ ਮਤਲਬ ਡਿਜ਼ਾਈਨ ਜਿਹਾ ਸਾਰਾ ਹੀ ਖਤਮ ਹੋ ਜਾਂਦਾ ਵਾ ਨਾ। ਨਾ ਤਾਂ ਹੇਠਾਂ ਪਾਈ ਆ ਟਿਊਬ ਤੇ ਨਾ ਉੱਪਰ ਪਾਈ ਆ, ਤੇ ਇਸ ਹਿਸਾਬ ਨਾਲ ਆਪਾਂ ਕੀਤਾ ਵਾ। ਤੇ ਇਹਦੇ ਵਿੱਚ ਵੀ ਇੱਦਾਂ ਹੀ, ਪਰ ਛੇਕ ਵੱਜਣੇ ਥੋੜ੍ਹੇ ਜਿਹੇ ਔਖੇ ਆ, ਉਹ ਆਪਾਂ ਮਾਰ ਲੈਣੇ ਆ, ਚਾਹੇ ਸਟੀਲ ਵਾਲੀ ਰਾਡ ਨਾਲ ਮਾਰਾਂਗੇ ਤੇ ਚਾਹੇ ਡਰਿਲ ਨਾਲ ਮਾਰ ਲਾਂਗੇ, ਕਿਉਂਕਿ ਬੜੀ ਮੁਸ਼ਕਿਲ ਇਹਨੂੰ ਮਾਰੇ ਸਕਰੂ। ਤੇ ਤੇ ਉੱਪਰ ਦੀ ਵੀ ਗਰਿੱਲ ਇੱਕ ਬਣ ਗਈ, ਇਹ ਵੀ ਸਟੀਲ ਦੀ ਤਿਆਰ ਕੀਤੀ ਆਪਾਂ, ਇਹ ਵੀ ਸੇਮ ਡਿਜ਼ਾਈਨ ਇਹ ਵੀ। ਤੇ ਇੱਧਰ ਕਿਚਨ ਦੀ ਵੀ ਇਹ ਵੀ ਇੱਦਾਂ ਹੀ ਤਿੰਨ ਕੁ ਪਾਤੀਆਂ ਵਿੱਚ ਸਪੋਰਟਾਂ ਸਿੱਧਾ ਹੀ ਆ। ਬਾਕੀ ਇਹ ਵਾ ਕਿ ਇੱਕ ਸਪੋਰਟ ਆਪਾਂ ਇੱਥੇ ਬਣਾ ਕੇ ਲਾਉਣੀ ਆ ਇਸ ਰੁਕ ਇੱਥੇ ਇੱਦਾਂ ਇਸ ਇੱਥੇ ਬਣਾ ਕੇ ਨਾ ਇਸ ਰੁਕ ਲਾ ਦੇਣੀ। ਜਿਹੜਾ ਆਉਂਦਾ ਇਹਨੂੰ ਹੱਥ ਮਾਰਦਾ, ਫਿਰ ਜਾਲੀ ਢਿੱਲੀ ਹੋ ਜਾਂਦੀ ਹੈ। ਜਿਹੜਾ ਅੰਦਰੋਂ ਦਰਵਾਜ਼ਾ ਖੋਲ੍ਹਦਾ ਨਾ ਕੋਈ ਵੀ ਆ, ਹੈ ਨਾ, ਫਿਰ ਇੱਥੇ ਹੱਥ ਲਾਉਣ ਦੀ ਬਜਾਏ ਇੱਥੇ ਹੱਥ ਲਾ ਲੈਂਦੇ, ਇੱਥੇ ਖੋਲ੍ਹ ਲੈਂਦੇ, ਇੱਧਰੋਂ ਖੋਲ੍ਹਦੇ ਆ, ਫਿਰ ਜਾਲੀ ਸਾਰੀ ਨਿਕਲ ਜਾਣੀ, ਢਿੱਲੀ ਹੋ ਜਾਣੀ। ਇਹ ਤੋਂ ਬਿਹਤਰ ਸਟੀਲ ਦੀ ਇੱਕ ਬਣਵਾ ਕੇ ਨਾ ਇਸ ਰੁੱਖ ਇੱਧਰ ਨੂੰ ਅਤੇ ਉਹ ਲਾ ਦਿੰਦੇ ਆ, ਥੋੜ੍ਹਾ ਬਚਿਆ ਰਹੂ, ਥੋੜ੍ਹਾ ਟਾਈਮ ਜਾਲੀ ਬਚੀ ਰਹੇਗੀ, ਨਹੀਂ ਤਾਂ ਜਾਲੀ ਸਾਰੀ ਨਿਕਲ ਜਾਣੀ। ਕੋਈ ਵੀ ਆਉਂਦਾ ਵਾ ਅਤੇ ਹੱਥ ਇੱਥੇ ਦੀ ਬਜਾਏ ਇੱਥੇ ਬਜਾਇਆ। ਪਰ ਹੈਂਡਲ ਕਿਤੇ ਵੀ ਲੱਗਾ ਹੋਵੇ ਨਾ, ਉਹਨਾਂ ਹੈਂਡਲ 'ਤੇ ਹੱਥ ਨਹੀਂ ਲਾਉਣਾ ਹੁੰਦਾ, ਬਸ ਇਹਨੂੰ ਇੱਦਾਂ ਕਰਦੇ ਆ। ਚੰਗਾ ਭਲਾ ਹੈਂਡਲ ਲਾਇਆ ਜਾਂ ਕੋਈ ਚੀਜ਼ ਲਾਈ ਹੈ ਤੇ ਬੰਦਾ ਇੱਥੋਂ ਸਪੋਰਟ ਕਰੇ ਜਾਂ ਇੱਥੋਂ ਖੋਲ੍ਹੇ ਨਾ, ਪਰ ਇਹ ਵਾ ਕਿ ਇੱਥੋਂ ਖੋਲ੍ਹਣਾ ਕਈਆਂ ਦੀ ਆਦਤ ਵਾ, ਬਸ ਇੱਥੋਂ ਖੋਲ੍ਹ ਕੇ ਇਸੇ ਚੱਕਰ 'ਚ ਮੈਂ ਕਿਹਾ ਚੱਲ ਇੱਥੇ ਸਪੋਰਟ ਪਾ ਦਿੰਦੇ ਇੱਕ ਦੋ, ਤਾਂ ਉਹਦੇ ਨਾਲ ਥੋੜ੍ਹਾ ਜਿਹਾ ਅਗਲੇ ਨੂੰ ਸ਼ਰਮ ਆਊਗੀ ਥੋੜ੍ਹੀ ਬਹੁਤ। ਆਹ ਸਟੈਂਡ ਆਪਾਂ ਤਿਆਰ ਕਰਵਾਏ ਨੇ ਦੋ, ਆਹ ਸਟੈਂਡ ਦੋ ਤਿਆਰ ਕਰਵਾਏ ਨੇ। ਇਹ ਹੈਗੇ ਨੇ ਜਿਵੇਂ ਕੋਠੇ 'ਤੇ ਕੱਪੜੇ ਸੁੱਕਣੇ ਪਾਉਣ ਵਾਸਤੇ, ਹੈ ਨਾ। ਇੱਦਾਂ ਫੋਲਡ ਵੀ ਹੋ ਜਾਣਾ ਇੱਦਾਂ। ਹਾਂ, ਇਹ ਕੰਧ ਦੇ ਨਾਲ ਹੈਂਗ ਕਰਕੇ ਨਾ, ਇਹਨੂੰ ਸਕਰੂ ਮਾਰ ਕੇ ਦੋ, ਇੱਕ ਇੱਧਰ ਇੱਕ ਇੱਧਰ, ਕੰਧ ਨਾਲ ਹੈਂਗ ਕਰਕੇ ਨਾਲ ਇਹਦੇ ਨਾਲ ਤਾਰਾਂ ਤੂਰਾਂ ਬੰਨ੍ਹ ਦਾਂਗੇ, ਹੈ ਨਾ। ਮੈਂ ਕਿਹਾ ਥੋੜ੍ਹੀ ਵਧੀਆ ਚੀਜ਼ ਤਿਆਰ ਕਰਨੀ ਚਾਹੀਦੀ ਹੈ ਨਾ, ਸਿੰਪਲ ਤੇ ਹਰ ਇੱਕ ਚੀਜ਼ ਤਿਆਰ ਕਰੀ ਜਾਂਦਾ ਹਰ ਕੋਈ। ਜਦੋਂ ਕੱਲ੍ਹ ਨੂੰ ਫਿਟਿੰਗ ਕਰਾਂਗੇ ਤੁਹਾਨੂੰ ਫਿਰ ਦੱਸਾਂਗੇ। ਇੱਕ ਰਾਡ ਵੱਧ ਗਈ ਆ ਸਟੀਲ ਦੀ, ਆਹ ਖੜ੍ਹੀ ਕੀਤੀ ਤਾਂ ਨੂੰ ਆਪਾਂ ਇਹਦਾ ਆਪਾਂ ਕੰਮ ਕਰਾ ਦੇਣਾ ਇੱਥੇ, ਜਿਹੜਾ ਤੁਹਾਨੂੰ ਦੱਸਿਆ ਨਾ ਦਰਵਾਜ਼ੇ ਦੇ ਅੰਦਰਲੇ ਬੰਨੇ। ਬਾਕੀ ਤਕਰੀਬਨ ਖਤਮ ਹੀ ਆ ਸਾਰਾ, ਡਬਲ ਡੇ ਦਾ ਕੰਮ ਤੇ ਖਤਮ ਹੋ ਗਿਆ ਅੱਜ। ਕੱਲ੍ਹ ਦੀ ਦਿਹਾੜੀ ਲੱਗਣੀ ਵੀਰ ਦੀ ਇੱਕ ਬਸ, ਮੁੜ ਕੇ ਫਿਨਿਸ਼। ਕਿੱਦਾਂ ਸਮਾਨ ਖਿਲਰਿਆ ਇੱਧਰ ਇੱਧਰ ਇੱਧਰ, ਆ ਵੇਖੋ। ਇਹਨੂੰ ਸਾਫ਼ ਸੁਫ ਕਰ ਦੇਣਾ ਬਸ ਦਿਹਾੜੀ ਡੰਗ 'ਚ। ਬੋਰਡ ਪਲਾਈ ਚੱਕ ਦੇਣਾ, ਇੱਕ ਦਰਵਾਜ਼ਾ ਲੱਗਣਾ ਲਾ ਦੇਣਾ, ਬਾਕੀ ਪਲਾਈਵੁੱਡ ਚੁੱਕ ਦੇਣਾ ਆਪਾਂ ਸਾਰਾ ਹੀ। ਏਸੀ ਨਾ ਕੱਲ੍ਹ ਦੀ ਕੂਲਿੰਗ ਨਹੀਂ ਕਰਨ ਡਿਆ। ਬੱਲੇ ਬੱਲੇ, ਆਹ ਵੇਖੋ ਕਿੱਦਾਂ ਘੱਟਾ ਜੰਮਿਆ ਪਿਆ, ਬੱਲੇ। ਸਾਫ਼ ਕਰੀਏ ਇਹਨੂੰ ਬਾਹਰ ਕੱਢ ਕੇ। ਲੈ ਵੀ ਟਾਈਮ ਹੋ ਗਿਆ ਅੱਠ ਵਜੇ ਦਾ, ਬਿਲਡਿੰਗ ਵਾਲੇ ਵੀਰ ਵੀ ਚੱਲ ਗਏ। ਤੇ ਅੱਜ ਮੇਰੇ ਪੁੱਤ ਨੂੰ ਹੋਇਆ ਬੁਖਾਰ। ਅੱਜ ਨਾ ਥੋੜ੍ਹੀ ਸਿਹਤ ਠੀਕ ਨਹੀਂ ਗੀ ਪੁੱਤ ਦੀ, ਹੈ ਨਾ। ਉਹਦੀ ਚਹਿਲ ਪਹਿਲ ਨਹੀਂ ਕਰਨ ਡਿਆ, ਵੈਸੇ ਵੈਸੇ ਖੁਸ਼ ਹੋਣ ਡਿਆ, ਪਰ ਥੋੜ੍ਹਾ ਸੁਸਤ ਜਿਹਾ ਵਾ ਅੱਜ, ਹੈ ਨਾ ਮੇਰਾ ਪੁੱਤ। ਬੁਖਾਰ ਹੋਇਆ ਸੀ ਅੱਜ ਇਹਨੂੰ। ਮੈਂ ਦਵਾਈ ਦਿੱਤੀ ਵੈਸੇ, ਕਹਿੰਦੇ ਕਿੰਨੀ ਦਿੱਤੀ? ਦੋ ਵਾਰੀ ਦਿੱਤੀ, ਦੋ ਵਾਰੀ ਵੈਸੇ ਮੈਡੀਸਨ ਦਿੱਤੀ ਪੁੱਤ ਨੂੰ। ਚਲੋ ਕੋਈ ਨਹੀਂ, ਲੈ ਸ਼ੇਰੇ ਠੀਕ ਹੋ ਜਾਣਾ ਆਪਾਂ ਕਿ ਇਹ ਕਿਹੜੀ ਗੱਲ ਵਾ। ਤੇ ਚਲੋ ਫਿਰ।
ਇੱਕ ਸਰਪ੍ਰਾਈਜ਼ ਗਿਫਟ ਆਇਆ ਤੁਹਾਡੇ ਵਾਸਤੇ, ਦੇਖੋ।
ਇਹ ਕੀ ਆ?
ਮੈਂ ਆਰਡਰ ਕੀਤਾ ਹੈ ਤੁਹਾਡੇ ਤੇ ਚੋਰੀ ਚੋਰੀ, ਤੁਹਾਨੂੰ ਨੀ ਪਤਾ ਲੱਗਣ ਦਿੱਤਾ।
ਅੱਛਾ,
ਹਮ।
ਆਹ ਤੇ ਲੱਗਦਾ ਕੁਛ ਲੈਪਟਾਪ ਆਇਆ।
ਹੈਂ?
ਲੈਪਟਾਪ ਹੈ ਮੇਰੇ ਵਾਸਤੇ, ਲੈਪਟਾਪ ਮੰਗਾਇਆ ਹੈਂ।
ਹਾਂ, ਲੈਪਟਾਪ ਹੀ। ਲੈਪਟਾਪ।
ਚਲੋ
ਮੈਂ ਲੈਪਟਾਪ ਨਹੀਂ, ਚਲੋ ਤੁਹਾਨੂੰ ਦੱਸ ਹੀ ਦਿੰਦੀ। ਇਹ ਆ ਵੀਡੀਓ ਬਣਾਉਣ ਵਾਸਤੇ ਕੋਈ ਸਟੈਂਡ ਆ, ਉਹ ਆਰਡਰ ਕੀਤਾ ਸੀਗਾ ਮੈਂ, ਤੇ ਹੁਣ ਓਪਨ ਕਰਕੇ ਦੇਖਦੇ ਆ ਕਿ ਤੁਹਾਨੂੰ ਕਿਵੇਂ ਦਾ ਲੱਗਦਾ, ਤੁਹਾਨੂੰ ਤੇ ਬਾਕੀ ਸਾਰਿਆਂ ਨੂੰ ਵੀ ਕਿਵੇਂ ਦਾ ਲੱਗਦਾ।
ਚਲੋ ਵੇਖਦੇ। ਨਹੀਂ ਉੱਤੇ ਤੇ ਆਉਂ ਆਹ ਟੇਬਲ ਜਿਹਾ ਤਾਂ ਬਣਿਆ ਜਿਵੇਂ ਲੈਪਟਾਪ ਕੁੜੀ ਚਲਾਉਣ ਡਈ ਆ।
ਉਹ ਤਾਂ ਉਂਝ ਹੀ ਉਹਨਾਂ ਨੇ ਫੋਟੋ ਬਣਾਈ। ਫੁੱਟੇ ਨਹੀਂ।
ਚਲੋ ਵੀ ਕਰੋ ਓਪਨ ਫਿਰ, ਹੈਂ, ਦੇਖਦੇ ਹਾਂ।
ਓਪਨ ਕਰਕੇ ਦੇਖਦੇ ਹਾਂ।
ਇੱਕ ਦਿਨ ਕੀਤਾ ਆਰਡਰ?
ਇਹ ਮੈਂ ਕੀਤਾ, ਇਹ ਹਫਤਾ ਹੋ ਗਿਆ।
ਅੱਛਾ, ਅੱਜ ਹੀ ਆਇਆ ਪਾਰਸਲ ਇਹ।
ਕਦੋਂ ਦੇ ਗਿਆ ਪਰਸ? ਮੈਂ ਮੈਂ ਕਿੱਥੇ ਉਦੋਂ?
ਅੱਜ ਤੁਸੀਂ ਕਿਤੇ ਗਏ ਸੀਗੇ ਬਾਹਰ ਕੰਮ, ਤੇ ਉਦੋਂ ਫਿਰ ਮੈਂ ਮੈਂ ਫਿਰ ਨਾ ਜਦੋਂ ਆ ਪਾਰਸਲ ਵਾਲਾ ਆਇਆ ਨਾ ਮੁੰਡਾ, ਮੈਂ ਚੋਰੀ ਚੋਰੀ ਲੁਕਾ ਲਿਆ ਸੀ ਤੁਹਾਡੇ ਤੋਂ, ਮੈਂ ਕਿਹਾ ਤੁਸੀਂ ਦੇਖ ਨਾ ਲਿਓ।
ਹੁਣ ਲੈਪਟਾਪ ਆ।
ਲੈਪਟੋਪ ਹੀ ਸਮਝ ਲਓ ਵੀ ਸਾਡੇ ਲਈ ਲੈਪਟੋਪ ਹੀ ਆ ਗਿਆ।
ਹੂੰ ਫਤਿਹ, ਲੈਪਟਾਪ ਆ ਗਿਆ ਇੱਧਰ।
ਇਹ ਵੀ ਉੱਠਣ ਵਾਲਾ ਹਰ ਫਤਿਹ।
ਮੇਰੇ ਪੁੱਤ ਨੂੰ ਅੱਜ।
ਕੀ ਹੋਇਆ? ਲਓ ਜੀ, ਸਟੈਂਡ ਤੁਹਾਡੇ ਵਾਸਤੇ।
ਅੱਛਾ, ਇਹ ਸਟੈਂਡ ਵਾ।
ਹਮ।
ਹੋਰ ਵਿੱਚ ਕੀ ਵਿਖਾ ਸੀ?
ਹੋਰ ਬਸ।
ਖਾਲੀ ਬਕਸਾ ਤੇ ਆਉਣ ਦਿੱਤਾ ਜਿਵੇਂ। ਮੈਂ ਤੇ ਬੜਾ ਖੁਸ਼, ਮੈਂ ਕਿਹਾ ਲੈਪਟਾਪ ਆ ਗਿਆ ਲੱਗਦਾ ਆਪਣਾ, ਪਰ ਨਹੀਂ। ਇਹਨੂੰ
ਲੈਪਟੋਪ ਵੀ ਆਊਗਾ, ਉਹ ਵੀ ਦਿਨ ਆਏਗਾ, ਲੈਪਟੋਪ ਵਾਸਤੇ ਵੀ ਆਊਗਾ ਦਿਨ।
ਉਹ ਵੈਰੀ ਗੁੱਡ ਓਏ।
ਹੈ, ਮਨ ਖੁਸ਼ ਹੋ ਗਿਆ ਹੈ ਤੁਹਾਡਾ।
ਉਹ ਬੱਲੇ, ਕਾ ਨਿਕਲਿਆ ਵਿੱਚ ਆਈਟਮ? ਉਹ ਬੱਲੇ ਸ਼ੇਰਾ, ਆਹ ਚੀਜ਼ ਵਧੀਆ ਮੰਗਾਈ ਓਏ। ਆਹ ਵਧੀਆ ਆਈਟਮ ਮੰਗਾਈ ਓਏ। ਆਹ ਵਧੀਆ ਚੀਜ਼ ਓਏ।
ਹੂੰ। ਵਧੀਆ।
ਹੈ ਡਿਜੀਟੈਕ ਦਾ ਵੈਸੇ ਮੰਗਾਇਆ ਹੈ? ਲੈ, ਕੰਪਨੀ ਦਾ ਮੰਗਾਇਆ ਵੈਸੇ।
ਹਾਂ। ਕੰਪਨੀ ਦਾ ਮੈਨੂੰ ਇਹ ਪਤਾ ਚੱਲ ਗਿਆ ਕਿਹੜੀ ਕੰਪਨੀ ਦਾ ਮੰਗਾਉਣਾ।
ਨਹੀਂ, ਡਿਜੀਟੈਕ ਦਾ ਵਧੀਆ ਹੈ। ਡਿਜੀਟੈਕ ਕੰਪਨੀ ਬੜੀ ਤਗੜੀ ਹੈ।
ਡਿਜੀਟਲ ਡਿਜੀਟੈਕ।
ਹੂੰ ਚਲੋ ਸੋਹਣਾ, ਵਧੀਆ ਹੈ, ਮਜ਼ਬੂਤ ਆ ਵੈਸੇ ਨਾ, ਮਜ਼ਬੂਤ ਵਾ।
ਹੂੰ। ਹਮ।
ਇੱਕ ਜਿਹੜਾ ਪਹਿਲਾਂ ਸਾਡੇ ਕੋਲ ਹੁੰਦਾ ਐਲੂਮੀਨੀਅਮ ਦਾ, ਉਹ ਤੇ ਡਿੱਗਦਾ ਫਿਰਦਾ ਹੈ ਨਾ।
ਉਹ ਡਿੱਗਦਾ ਫਿਰਦਾ ਹੀ, ਉਹਦਾ ਨੀ ਕੋਈ ਫਾਇਦਾ।
ਚਲੋ ਚਾਲੂ ਕਰਕੇ ਦੇਖਦੇ ਹਾਂ।
ਹੋ ਗਿਆ ਠੀਕ।
ਤੇ ਕੈਮਰਾ ਵੀ ਲੱਗ ਜਾਂਦਾ ਇੱਥੇ। ਟਾਈਮ ਹੋ ਗਿਆ ਗਿਆਰਾਂ ਵਜੇ ਦਾ। ਚਲੋ ਮਿਲਦੇ ਹਾਂ ਨੈਕਸਟ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟਸ ਜ਼ਰੂਰ ਕਰਿਓ। ਜਿਹੜੇ ਨਵੇਂ ਨੇ ਸਾਡੇ ਚੈਨਲ ਕਰੋ ਸਬਸਕ੍ਰਾਈਬ। ਬਾਏ, ਗੁੱਡ ਨਾਈਟ, ਰੱਬ ਰੱਖਾ।